ਔਰ ਕੁੱਤਿਆਂ ਕਾਰਨ ਰਾਤ ਦੇ ਸਮੇਂ ਹਾਈਵੇ ਦੇ ਉੱਤੇ ਹਾਦਸਾ ਵਾਪਰ ਗਿਆ ਔਰ ਲਾਵਾਰਸ ਕੁੱਤਾ ਗੱਡੀ ਦੇ ਅੱਗੇ ਆ ਗਿਆ, ਜਿਸ ਕਰਕੇ ਗੱਡੀ ਵਾਲੇ ਨੇ ਬ੍ਰੇਕ ਮਾਰੀ ਆ ਔਰ ਦੂਸਰੀ ਗੱਡੀ ਜਿਹੜੀ ਆ ਉਸ ਦਾ ਨੁਕਸਾਨ ਹੋ ਗਿਆ। ਆਹ ਵੇਖ ਸਕਦੇ ਹੋ ਤਸਵੀਰਾਂ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਗੱਡੀ ਤਸਵੀਰ ਵਿਖਾਈ ਜਾਵੇ। ਆਹ ਵੇਖ ਸਕਦੇ ਹੋ ਕਿ ਇੰਨੀ ਮਹਿੰਗੀ ਗੱਡੀ ਆ ਔਰ ਇਸ ਗੱਡੀ ਦਾ ਕਿੰਨਾ ਨੁਕਸਾਨ ਹੋ ਗਿਆ। ਔਰ ਅੱਗੇ ਲੈ ਕੇ ਚੱਲਦੇ ਆ, ਉਹ ਦੂਸਰੀ ਗੱਡੀ ਦੀਆਂ ਤਸਵੀਰਾਂ ਵਿਖਾਉਂਦੇ ਆ ਕਿ ਦੂਸਰੀ ਗੱਡੀ ਜਿਸ ਦੇ ਅੱਗੇ ਕੁੱਤਾ ਆਇਆ ਸੀ ਔਰ ਕੁੱਤਾ ਜਿਹੜਾ ਹੈ, ਜਦੋਂ ਰੋਡ ਪਾਰ ਕਰ ਰਿਹਾ ਤਾਂ ਗੱਡੀਆਂ ਤੇਜ਼ ਆ ਰਹੀਆਂ ਨੇ। ਹਾਈਵੇ ਦਾ ਕੰਮ ਹੈ, ਵੇਖ ਸਕਦੇ ਹੋ ਆਵਾਜਾਈ ਲਗਾਤਾਰ ਹੈ ਔਰ ਆਵਾਜਾਈ ਲਗਾਤਾਰ ਹੁੰਦਿਆਂ ਹੋਇਆਂ ਲੋਕ ਜਿਹੜੇ ਆ ਆਪਣੀ ਆਪਣੀ ਸਾਈਡ ਤੇ ਔਰ ਪੂਰੀ ਫਾਸਟ ਚੱਲਦੇ ਨੇ ਔਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਨਾ ਚਾਹੁੰਦਿਆਂ ਹੋਇਆਂ ਇਹੋ ਜਿਹਾ ਹਾਦਸਾ ਜਿਹੜਾ ਹੈ, ਉਹ ਹੋ ਜਾਂਦਾ ਹੈ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਹੋ ਕੇ ਗੱਡੀ ਵਿਖਾਈ ਜਾਵੇ। ਆ ਗੱਡੀ ਵੇਖ ਸਕਦੇ ਹੋ ਤੁਸੀਂ, ਜਿਸ ਗੱਡੀ ਦੇ ਉੱਤੇ ਇਨਸੀਡੈਂਟ ਵਾਪਰਿਆ ਉਹ ਗੱਡੀ ਖੜੀ ਹੈ ਔਰ ਕੁੱਤਾ ਆਉਣ ਕਰਕੇ ਉਸ ਗੱਡੀ ਦੇ ਪਿੱਛੇ ਜਿਹੜੀ ਹੈ ਦੂਸਰੀ ਗੱਡੀ ਵੱਜ ਗਈ ਹੈ। ਔਰ ਗੱਡੀਆਂ ਦੀ ਸਪੀਡ ਜ਼ਿਆਦਾ, ਕਾਰਾਂ ਜਿਹੜੀਆਂ ਲਗਾਤਾਰ ਆ ਰਹੀਆਂ। ਦਿਖਾ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਦੀਨਾਨਗਰ ਹਾਈਵੇ ਦੀਆਂ, ਨੈਸ਼ਨਲ ਹਾਈਵੇ ਦੀਆਂ, ਔਰ ਹਾਈਵੇ ਦੇ ਉੱਤੇ ਕੁੱਤਾ ਆਉਣ ਕਰਕੇ ਗੱਡੀ ਜਿਹੜੀ ਆ ਉਹ, ਆਹ ਗੱਡੀ ਵੇਖ ਸਕਦੇ ਹੋ, ਇਹ ਵੀ ਗੱਡੀ ਟੈਕਸੀ ਲੱਗ ਰਹੀ ਆ। ਇਹ ਟੈਕਸੀ ਗੱਡੀ ਹੈ ਜੀ? ਭਾਜੀ, ਇਹ ਟੈਕਸੀ ਗੱਡੀ ਆ?
ਹਾਂ ਜੀ, ਮੇਰੀ ਹੈ ਜੀ।
ਭਾਜੀ, ਕਾਰਨ ਕੀ ਹੋਇਆ? ਭਾਜੀ, ਕਾਰਨ ਕੀ ਹੋਇਆ?
ਉਹ ਕੁੱਤਾ ਆ ਗਿਆ ਮੂਹਰੇ, ਉਹਦੇ ਕਰਕੇ ਬ੍ਰੇਕ ਮਾਰੀ, ਉਹ ਪਿੱਛੇ ਗੱਡੀ ਵੱਜੀ।
ਕਿੱਥੋਂ ਤੇ ਆਏ ਤੁਸੀਂ?
ਮਨਾਲੀ ਤੋਂ ਆ ਰਹੇ ਤੇ।
ਮਨਾਲੀ ਤੋਂ ਆ ਰਹੇ, ਰਹਿਣ ਵਾਲੇ ਕਿੱਥੋਂ ਦੇ?
ਚੰਡੀਗੜ੍ਹ ਦੇ।
ਚੰਡੀਗੜ੍ਹ ਦੇ। ਤੇ ਜਦੋਂ ਕੁੱਤਾ ਆਇਆ ਅੱਗੇ, ਕੁੱਤਾ ਤੇ ਅਸੀਂ ਵੀ ਵੇਖਿਆ ਕਿ ਉਹਦੀ ਲੱਤ ਟੁੱਟ ਗਈ ਕੁੱਤੇ ਦੀ, ਹੈ ਨਾ, ਇਸ ਤਰ੍ਹਾਂ ਵੱਜਾ ਤੁਹਾਡੇ ਨਾਲ?
ਹਾਂ, ਮੈਂ ਬ੍ਰੇਕ ਮਾਰੀ ਕੁੱਤਾ ਦੇਖ ਕੇ ਹੀ, ਉਹ ਪਿੱਛੇ ਉਹ ਗੱਡੀ ਵੱਜੀ।
ਪਿੱਛੋਂ ਗੱਡੀ ਵੱਜ ਗਈ ਹੈ ਨਾ। ਤੇ ਦੱਸ ਦਈਏ ਕਿ ਇਸ ਗੱਡੀ ਵਾਲੇ ਦਾ ਨੁਕਸਾਨ ਜਿਹੜਾ ਹੈ, ਉਹ ਵੀ ਹੋ ਗਿਆ। ਆਹ ਵੇਖ ਸਕਦੇ ਹੋ ਤੁਸੀਂ। ਔਰ ਦੂਸਰੀ ਗੱਡੀ ਜਿਹੜੀ ਆ ਉਸ ਦਾ ਵੀ ਤੁਹਾਨੂੰ ਦੱਸਦੇ ਆ ਵੇਰਵਾ। ਔਰ ਗੱਡੀਆਂ ਲਗਾਤਾਰ ਆ ਰਹੀਆਂ ਨੇ, ਹਾਈਵੇ ਦਾ ਕੰਮ ਹੈ ਔਰ ਰਾਤ ਦਾ ਸਮਾਂ ਹੈ। ਔਰ ਦੂਸਰੀ ਗੱਡੀ ਜਿਹੜੀ ਹੈ J&K number, ਇਹ ਵੀ ਟੈਕਸੀ ਹੈ, ਇਸ ਦਾ ਵੀ ਨੁਕਸਾਨ ਜ਼ਿਆਦਾ ਹੋ ਗਿਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਭਰਾ ਜੀ, ਗੱਡੀ ਤੁਹਾਡੀ ਹੈ?
ਹਾਂ ਜੀ।
ਇਹ ਕੀ ਕਾਰਨ ਕੀ ਬਣਿਆ?
ਕਾਰਨ ਅੱਗੇ ਯਕਦਮ ਹੀ ਬ੍ਰੇਕ ਮਾਰਤੀ ਉਹਨੇ ਕੁੱਤੇ ਆਉਣ ਨਾਲ।
ਉਸ ਦੇ ਅੱਗੇ ਕੁੱਤਾ ਆ ਗਿਆ, ਸਾਰੇ ਚਸ਼ਮਦੀਦਾਂ ਨੇ ਇੱਥੇ ਵੇਖਿਆ ਕਿ ਕੁੱਤਾ ਆ ਗਿਆ, ਉਹ ਬ੍ਰੇਕ ਵੱਜੀ ਹੈ। ਔਰ ਗਲਤੀ ਤਾਂ ਨਹੀਂ ਕਿਸੇ ਦੀ ਵੈਸੇ, ਹਨ?
ਗਲਤੀ ਕਿਸੇ ਦੀ।
ਜਾਨਵਰ ਬਚਾਉਣਾ, ਪਰ ਲੇਕਿਨ ਜਿਹੜੇ ਆਵਾਰਾ ਜਾਂ ਲਵਾਰਸ ਗਊਆਂ ਹੈ ਜਾਂ ਲਵਾਰਸ ਕੁੱਤੇ ਆ, ਇਹਨਾਂ ਬਾਰੇ ਕੀ ਕਹੋਗੇ?
ਕੀ ਕਹਿ ਸਕਦੇ ਹਾਂ ਜੀ?
ਨਹੀਂ, ਸਰਕਾਰ ਨੂੰ ਕੀ ਮੈਸੇਜ ਦਿਓਗੇ?
ਕੀ ਮੈਸੇਜ ਦੇਈਏ ਸਰਕਾਰ ਨੂੰ? ਸਰਕਾਰ ਕੀ ਕਰੂਗੀ ਇੱਥੇ?
ਚਲੋ ਸਾਈਡ ਤੇ ਹੋ ਜਾਓ। ਆਹ ਵੇਖ ਸਕਦੇ ਹੋ ਗੱਡੀ ਤੁਸੀਂ ਕਿ ਆਹ ਗੱਡੀ ਵੇਖ ਸਕਦੇ ਹੋ ਕਿ ਆਹ ਟੈਕਸੀ ਨੰਬਰ ਗੱਡੀ ਆ JK02DF 4884, ਔਰ ਇਸ ਗੱਡੀ ਜਿਹੜੀ ਆ ਇਹ ਪਿੱਛੋਂ ਆ ਕੇ ਵੱਜੀ ਆ ਔਰ ਨੁਕਸਾਨ ਹੋ ਗਿਆ। ਅਗਲਾ ਭਾਵੁਕ ਹੋ ਗਿਆ, ਕੋਈ ਜਵਾਬ ਨਹੀਂ ਦੇ ਸਕਿਆ, ਕਿਉਂਕਿ ਜਦੋਂ ਭਾਵੁਕ ਹੋ ਜਾਂਦਾ ਬੰਦਾ, ਕੋਈ ਹਾਦਸਾ ਵਾਪਰ ਜਾਏ, ਕੋਈ ਇਨਸੀਡੈਂਟ ਵਾਪਰ ਜਾਏ, ਆਪਣੇ ਕੰਮ ਤੇ ਨਿਕਲਿਆ ਸੀ, ਕੀ ਮੂਡ ਹੋਵੇਗਾ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਦੀਨਾਨਗਰ ਹਾਈਵੇ ਦੀਆਂ, ਔਰ ਰਾਤ ਦਾ ਸਮਾਂ, ਹੁਣ ਹੀ ਇਨਸੀਡੈਂਟ ਵਾਪਰਿਆ ਔਰ ਬੜੀ ਮਾੜੀ ਘਟਨਾ ਹੋਈ ਹੈ ਕਿ ਜਿਸ ਕਰਕੇ ਉਸ ਭਰਾ ਦਾ ਨੁਕਸਾਨ ਹੋ ਗਿਆ, ਜਿਸ ਕਰਕੇ ਅਸੀਂ ਕਹਿੰਦੇ ਆ ਕਿ ਕੋਈ ਵੀ ਗੱਡੀਆਂ ਰਾਤ ਦਾ ਸਮਾਂ ਹੋਏ, ਦਿਨ ਦਾ, ਧਿਆਨ ਨਾਲ ਚੱਲੋ, ਲੇਕਿਨ ਚੱਲ ਤਾਂ ਧਿਆਨ ਨਾਲ ਰਹੇ ਆ। ਔਰ ਅਵਾਰਾ ਜਾਨਵਰ ਜਿਹੜੇ ਆ ਰੋਡ ਦੇ ਉੱਤੇ, ਅਵਾਰਾ ਜਾਨਵਰ ਰੋਡ ਦੇ ਉੱਤੇ ਜਦੋਂ ਆ ਜਾਂਦੇ ਆ ਤਾਂ ਕੌਣ ਜ਼ਿੰਮੇਵਾਰ ਹੈ? ਜੇ ਕੋ ਸੈਸ ਦੀ ਗੱਲ ਕਰੀਏ ਤਾਂ ਉਹ ਵੀ ਲਿਆ ਜਾਂਦਾ ਹੈ। ਅਵਾਰਾ ਕੁੱਤਿਆਂ ਵਾਸਤੇ ਵੀ ਟੀਮਾਂ ਬਣੀਆਂ ਹੋਈਆਂ, ਉਹਨਾਂ ਨੂੰ ਵੀ ਫੜਿਆ ਜਾਂਦਾ, ਲੇਕਿਨ ਫਿਰ ਵੀ ਜਗ੍ਹਾ ਜਗ੍ਹਾ ਦੇ ਉੱਤੇ ਇਹ ਕੁੱਤੇ ਜਿਹੜੇ ਆ, ਇਹ ਗੱਡੀਆਂ ਰੋਡ ਪਾਰ ਕਰਦੇ ਨੇ, ਜਿਸ ਕਰਕੇ ਕੁੱਤੇ ਦੇ ਵੀ ਇੰਜਰੀ ਹੋਈ ਹੋਏਗੀ। ਔਰ ਗੱਡੀ ਜਿਹੜੀ ਆ ਵੇਖ ਸਕਦੇ ਹੋ ਕਿਵੇਂ ਟਾਇਰ ਵੀ ਪਾਟ ਗਿਆ ਗੱਡੀ ਦਾ ਔਰ ਦੂਸਰੀ ਗੱਡੀ ਦਾ ਨੁਕਸਾਨ ਹੋ ਗਿਆ। ਔਰ ਹਾਈਵੇ ਦੀਆਂ ਗੱਡੀਆਂ ਲਗਾਤਾਰ ਚੱਲ ਰਹੀਆਂ ਨੇ। ਔਰ ਅਸੀਂ ਇਹੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਇਹਨਾਂ ਗੱਡੀਆਂ ਨੂੰ ਚਲਾਉਣ ਵਾਸਤੇ ਡਰਾਈਵਰਾਂ ਦਾ ਜਿਗਰਾ ਤਾਂ ਬਹੁਤ ਹੈ, ਰਾਤ ਦਿਨ ਚੱਲਦੇ ਆ, ਲੇਕਿਨ ਇਹੋ ਜਿਹਾ ਹਾਦਸਾ, ਇਹੋ ਜਿਹੀ ਅਣਹੋਣੀ ਜਿਹੜੀ ਆ ਕਿਤੇ ਨਾ ਕਿਤੇ ਹੋ ਹੀ ਜਾਂਦੀ ਹੈ। ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।